ਕਿੱਦਾਂ ਸਾਰੇ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵਾਂਗੇ। ਤੇ ਅੱਜ ਤੁਹਾਨੂੰ ਇੱਕ ਚੀਜ਼ ਦਿਖਾਈਏ, ਜਿਹੜੇ ਕਹਿੰਦੇ ਨੇ ਕਿ ਖੇਤੀ ਸੌਖੀ ਆ, ਖੇਤੀ ਦਾ ਕੀ ਹੈ, ਚੋ ਫੁੱਦੂ ਮਾਰੀ ਕੰਮ ਹੈ ਖੇਤੀ ਦਾ। ਆਹ ਦੇਖੋ ਵੀਡੀਓ ਦੇਖੀ, ਤੁਹਾਨੂੰ ਮੈਂ ਦਿਖਾਉਣਾ ਮੱਛਰ ਕਿੱਡਾ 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 ਛੱਡੋ, ਦੇਖੀ ਕਿੰਨਾ, ਜਿਵੇਂ ਪਾਣੀ 'ਚ ਭਾਫਾਂ ਨਹੀਂ ਉੱਡਿਆ ਕਰਦੀਆਂ, ਐ ਉੱਡਦਾ ਰਹੀ, ਐ ਲਹਿਰਾਂ ਬੰਨ ਬੰਨ। ਉਹ ਸਾਹਮਣੇ ਦੇਖੋ ਕਿਵੇਂ ਜਾਂਦਾ ਇਹ, ਐ ਲਹਿਰਾਂ ਬੰਨ ਬੰਨ ਜਾ ਰਿਹਾ ਮੱਛਰ। ਦੇਖੋ ਇੰਨਾ ਮੱਛਰ ਹੈ ਵੀ ਰਾਤ ਨੂੰ ਬੰਦੇ ਨੂੰ ਖਾ ਜੂਗੇ, ਛੱਡੂਗਾ, ਚੱਕ ਕੇ ਲੈ ਜੂਗਾ, ਇੰਨਾ ਮੱਛਰ ਹੈਗਾ। ਕਮੈਂਟ ਕਰਨ ਵਾਲੇ ਕਮੈਂਟ ਕਰ ਦਿੰਦੇ ਬਈ ਨਾ ਖੇਤੀ ਤਾਂ ਸੌਖੀ ਹੈ, ਵੀ ਹੁਣ ਤਾਂ ਫੁੱਦੂ ਮਾਰਾ ਕੰਮ ਰਹਿ ਗਿਆ, ਖੇਤੀ ਕਿਹੜਾ ਔਖੀ ਹੈ। ਆ ਖੇਤ 'ਚ ਆ ਕੇ ਦੇਖੀ ਯਾਰ, ਆ ਦੇਖੀ ਕਿਵੇਂ ਰੋਗਾਂ ਦੇ ਰੋਗ ਹੈ। ਦੇਖ ਦੇਖੋ ਹੁਣ ਕਲੀਅਰ ਚਮਕਦਾ ਜਮੀ ਯਾਰ, ਕਿੰਨਾ ਕਿੰਨਾ ਮੱਛਰ ਐਂ ਹੈ, ਧੁਰ ਤੋਂ ਲੈ ਕੇ ਧੁਰ ਤੱਕ ਐ ਰੁੱਗਾਂ ਦੇ ਰੁੱਗ ਬੰਨ ਬੰਨ ਕੇ ਆਉਂਦਾ, ਥੱਬਿਆਂ ਦੇ ਥੱਬੇ ਐ ਚੱਲ ਰਿਹਾ ਮੱਛਰ। ਦੇਖ ਲਓ ਵੀ ਖੇਤੀ ਸੌਖੀ ਹੈ? ਸੌਖੀ ਸੌਖੀ ਕੁਛ ਨਹੀਂ ਹੈਗੀ। ਊਂ ਦੇਖਣ ਨੂੰ ਲੱਗਦਾ ਵੀ ਹਾਂ ਖੇਤੀ ਤਾਂ ਫੁੱਦੂ ਮਾਰਾ ਜਿਹਾ ਗੱਲ ਹੈ। ਇੱਕ ਰਾਤ ਜਿਹੜੇ ਬੋਲਦੇ ਨੇ ਕਮੈਂਟਾਂ 'ਚ, ਇੱਕ ਰਾਤ ਖੇਤ ਚ ਲਾ ਕੇ ਦੇਖ ਲਿਓ, ਇੱਕ ਰਾਤ ਹੀ ਪਤਾ ਲੱਗ ਜੂਗਾ ਵੀ ਖੇਤੀ ਕਿਵੇਂ ਹੈ, ਸੌਖੀ ਹੈ ਨਹੀਂ। ਆ ਹੁਣ ਵੀਡੀਓ ਬਣਾਉਣੀ ਵੀ ਉਹ ਕਰ ਰੱਖੀ ਇਹਨਾਂ ਨੇ, ਮੋਬਾਈਲ ਤੇ ਐ ਡਿੱਗਦੇ ਨੇਗੇ। ਜਦ ਮੈਂ ਆਇਆ, ਆ ਕੇ ਦੇਖਿਆ ਪਹਿਲੀ ਵਾਰੀ, ਐ ਵਾਂਗ ਪਾਣੀ ਚੱਲ ਰਿਹਾ ਸੀਗਾ ਜੀ, ਪਾਣੀ 'ਚ ਮੈਂ ਭਾਫਾਂ ਉੱਡਦੀਆਂ ਨੇ। ਨੇੜੇ ਜਾ ਕੇ ਪਤਾ ਲੱਗਿਆ ਵੀ ਇਹ ਤਾਂ ਭਾਫਾਂ ਕਾਹਨੂੰ ਉੱਡਦੀਆਂ ਨੇ, ਤਾਂ ਮੱਛਰ ਹੈ, ਮੱਛਰ ਹੈ, ਮੱਛਰ ਹੈ ਬਸ। ਇਹ ਤਾਂ ਧੰਨਵਾਦ ਕਰਨਾ ਬਣਦਾ ਭਗਵੰਤ ਮਾਨ ਸਰਕਾਰ ਦਾ, ਜਿਹਨੇ ਚੱਲ ਹੁਣ ਲਾਈਟ ਦਿਨਾਂ ਦੀ ਕਰ ਰੱਖੀ ਹੈ ਵੀ ਰਾਤ ਨੂੰ ਜ਼ਿਮੀਂਦਾਰ ਨੂੰ ਆਉਣਾ ਨਹੀਂ ਪੈਂਦਾ, ਇਹ ਥੋੜ੍ਹਾ ਜਿਹਾ ਸੁੱਖ ਹੋ ਰਿਹਾ ਹੈਗਾ। ਨਹੀਂ ਫਿਰ ਪਹਿਲਾਂ ਦਾ ਪਹਿਲਾਂ ਤਾਂ ਪਤੀ ਦੀ ਨਹੀਂ ਫਿਰ ਪਹਿਲਾਂ ਤਾਂ ਪਤੀ ਸੀਗਾ ਵੀ ਕੀ ਸੀਗਾ, ਪਹਿਲਾਂ ਰਾਤ ਨੂੰ ਲਾਈਟ ਆਉਂਦੀ ਸੀਗੀ, ਰਾਤਾਂ ਨੂੰ ਮੱਛਰਾਂ 'ਚ ਮਰੀ ਜਾਂਦੇ ਸੀ। ਹੁਣ ਇਹ ਗੱਲ ਇਹ ਫਾਇਦਾ ਤਾਂ ਕਰ ਰੱਖਿਆ ਗਾ ਆਮ ਆਦਮੀ ਸਰਕਾਰ ਨੇ ਵੀ ਰਾਤ ਨੂੰ ਲਾਈਟ ਨਹੀਂ ਆਉਂਦੀ, ਚੱਲਦੀ ਹੈ ਨੌ ਵਜੇ ਤੱਕ ਹੀ ਚੱਲਦੀ ਹੈ। ਜੇ ਡਬਲ ਵਾਲੀ ਡਬਲ ਵਾਲੀ ਵਾਰੀ ਚੱਲ ਜਾਂਦੀ ਹੈ, ਮਤਲਬ ਜਿੱਦੇ ਸੋਲਾਂ ਘੰਟੇ ਜੇ ਅਠਾਰਾਂ ਘੰਟੇ ਚੱਲਦੀ ਹੈ, ਉਹਦੇ ਰਾਤ ਨੂੰ ਚੱਲ ਜਾਂਦੀ ਹੈ। ਊਂ ਰਾਤ ਨੂੰ ਘੱਟ ਨਹੀਂ, ਘੱਟ ਆਉਂਦੀ ਹੈ, ਸਵੇਰੇ ਪੰਜ ਵਜੇ ਆਉਂਦੀ ਹੈ ਜਾਂ ਫਿਰ ਦੁਪਹਿਰੇ ਇੱਕ ਵਜੇ। ਇਹ ਥੋੜ੍ਹਾ ਜਿਹਾ ਤਾਂ ਫਾਇਦਾ ਹੈਗਾ, ਨਹੀਂ ਰਾਤ ਵਾਲਾ ਤਾਂ ਕੋਈ ਮਾਹੌਲ ਨਹੀਂ ਹੈਗਾ। ਮੱਛਰ ਤੁਹਾਨੂੰ ਮੈਂ ਦਿਖਾਈ ਦਿੱਤਾ ਵੀ ਕਿੰਨਾ ਕਿੰਨਾ ਮੱਛਰ ਹੈਗਾ। ਮੈਂ ਐ ਜਿਵੇਂ ਟੋਲੇ ਬੰਨ੍ਹ ਬੰਨ੍ਹ ਆਉਂਦਾ ਹੈਗਾ, ਜਿਵੇਂ ਗਰੁੱਪ ਬਣਾ ਬਣਾ ਕੇ, ਜਿਵੇਂ ਜੀਰੀ ਲਾਉਣ ਵਾਲੇ ਟੋਲੀਆਂ ਬਣਾ ਲੈਂਦੇ ਨੇ, ਐ ਟੋਲੀਆਂ ਬਣਾ ਰੱਖੀਆਂ ਨੇ ਮੱਛਰ, ਠਾਹ ਦੇਣੇ ਹਮਲਾ ਕਰਦਾ। ਤੁਹਾਨੂੰ ਮੈਂ ਦੁਬਾਰਾ ਦਿਖਾਉਂਦਾ, ਜੇ ਦੇਖੀ ਚੱਕ ਕੇ ਲੈ ਜੂਗਾ, ਅੱਜ ਨਹੀਂ ਛੱਡਦਾ। ਇੱਧਰ ਘੱਟ ਹੈ ਥੋੜ੍ਹਾ ਜਿਹਾ, ਇੱਧਰ ਨਹੀਂ ਹੈਗਾ ਇੰਨਾ ਮੱਛਰ। ਮਾਹੌਲ ਦੇਖੋ ਤੁਸੀਂ, ਦਿਨ ਛਿਪਿਆ ਹੋਇਆ ਦੇਖੋ, ਕਿਹੋ ਜੀ ਦ੍ਰਿਸ਼ ਬਣਦਾ ਸੀ ਪਿਆ ਛਿਪਦਾ ਦਿਨ। ਲੋਕੇਸ਼ਨ ਬਾਹਲੀ ਸੋਹਣੀ ਬਣਦੀ ਹੈਗੀ, ਪਿੱਛੋਂ ਦੀ ਦਿਖਾਇਆ ਕਿਵੇਂ ਚਮਕਦਾ। ਇੱਧਰ ਮੱਛਰ ਨਹੀਂ ਹੈਗਾ, ਇੱਧਰ ਤਾਂ ਮੈਂ ਫਲੈਸ਼ ਲਾਈਟ ਵੀ ਲਾ ਲਈ ਤਾਂ ਵੀ ਨਹੀਂ ਆਇਆ। ਉੱਧਰ ਤਾਂ ਵੈਸੇ ਹੀ ਖੜਨਾ ਦੁੱਬਰ ਸੀਗਾ, ਇੰਨਾ ਇੰਨਾ ਮੱਛਰ ਸੀਗਾ। ਉੱਥੇ ਪਾਣੀ ਚੱਲਦਾ ਸੀ, ਪਾਣੀ ਕਰਕੇ ਥੋੜ੍ਹਾ ਜਿਹਾ ਜ਼ਿਆਦਾ ਸੀਗਾ ਅਤੇ ਨੱਕਾ ਮਾਰਨ ਵੀ ਨਹੀਂ ਦਿੱਤਾ, ਐ ਥੱਬਿਆਂ ਦੇ ਥੱਬੇ ਆਉਂਦਾ ਸੀਗਾ ਮੱਛਰ। ਅਤੇ ਤੁਹਾਨੂੰ ਉਹ ਮੋਟਰਸਾਈਕਲ ਅੱਗੇ ਵੀ ਦਿਖਾਊਂਗਾ। ਮੋਟਰਸਾਈਕਲ ਅੱਗੇ, ਮੋਟਰਸਾਈਕਲ ਵੀ ਮੈਂ ਤਾਂ ਰਾਹ 'ਚ ਹੀ ਖੜ੍ਹਾਇਆ। ਮੱਛਰ ਇੰਨਾ ਸੀਗਾ ਗਮੀ 'ਚ, ਲਾਈਟ ਅੱਗੇ ਥੋੜ੍ਹਾ ਜਿਹਾ ਜ਼ਿਆਦਾ ਆਉਂਦਾ। ਆਹ ਦੇਖੋ ਹੁਣ ਆਉਣ ਲੱਗਿਆ। ਚਲੋ ਦਿਖਾਉਣਾ ਮੈਂ ਤੁਹਾਨੂੰ ਅੱਗੇ। ਜੇ ਆਪਣੀਆਂ ਵੀਡੀਓ ਵਧੀਆ ਲੱਗਦੀਆਂ ਨੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਅਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਆ ਕਰੋ।